ਇੰਨਾ ਇੰਨਾ ਕੱਢ ਕੇ ਸਾਰਾ ਪਾ ਲਿਆ, ਦੂਜੇ ਦਿਨ ਇੱਥੋਂ ਕੱਢ ਲਿਆ ਆਏ। ਇਹ ਵਾਰੀ ਨਾਲ ਐਂ ਤੁਰੇ ਜਾਂਦੇ ਆ ਤੇ ਮਗਰ ਦੀ ਮਗਰ ਨਾ ਬਰੀਕ ਬਰੀਕ ਰਹਿ ਜਾਂਦਾ ਇਹਦਾ ਮਟੀਰੀਅਲ। ਜਿਵੇਂ ਆ ਇੱਕ ਵੀ ਰਹਿ ਗਿਆ ਤਾਂ ਇੱਕ ਤੋਂ ਬਹੁਤ ਤੇਜ਼ੀ ਵੱਧਦਾ ਇਹ। ਆਹ ਦੇਖੋ,
ਜਿਵੇਂ ਛੱਪੜ 'ਚ ਕੇਲੀ ਜੀ ਵੱਧਦੀ।
ਹਾਂ, ਕੇਲੀ ਵਾਲਾ ਕੰਮ ਹੀ ਆ, ਉਹਨਾਂ ਚੋਂ ਹੀ ਆ ਇਹ।
ਰੇਹ ਪਾਉਣੀ ਪੈਂਦੀ ਰੇਹ?
ਰੇਹ ਨਹੀਂ ਪਾਉਣੀ ਪੈਂਦੀ, ਇੱਕ ਵਾਰੀ ਗੋਹਾ ਪਾਉਣਾ ਬਸ ਜਦੋਂ ਲਾਉਣਾ ਜਿੱਦਣ ਤੁਸੀਂ, ਤੇ ਇਕੱਲਾ ਦੁੱਧ ਪਾਉਣਾ ਮਹੀਨੇ 2 ਮਹੀਨਿਆਂ ਤੋਂ, ਇੱਕ ਫੋਸ ਪਾਉਣਾ ਜੀ ਕਿਲੋ।
ਅੱਛਾ।
ਇੰਨੇ ਸਾਰੇ ਚ।
ਇੰਨੇ ਸਾਰੇ 'ਚ?
ਹਾਂ, ਇੱਕ ਵਾਰੀ ਪਾਉਣਾ ਜਦੋਂ ਲਾਉਣਾ ਜਿੱਦਣ।
ਉਹ ਮਿੱਟੀ 'ਚ ਮਿਕਸ ਕਰਨਾ ਕਿ ਉੱਤੇ ਪਾ ਦੇਣਾ ਉਵੇਂ?
ਉਹ ਬਸ ਉਹ ਵਿੱਚ ਹੀ ਘੋਲ ਦੇਣਾ ਬਾਈ ਪਾਣੀ ਦੇ ਤਾਂ। ਇਹ 3 ਇੰਚ ਮਿੱਟੀ ਆ ਥੱਲੇ ਇਹਦੇ।
ਓਕੇ।
ਤੇ ਆਹ ਸਾਰਾ ਫੁੱਟ ਬਸ ਹੈਗਾ। ਇਹ ਉਦੋਂ ਕੰਪਨੀ ਲਾ ਕੇ ਗਈ ਸੀ ਸਾਰੇ ਪਿੰਡਾਂ 'ਚ।
ਓਕੇ।
ਇਹ ਲੋਕਾਂ ਤੋਂ ਚੱਲੇ ਨਹੀਂ। ਇਹ ਬੰਦਾ ਹੈਗਾ ਹਿੰਮਤੀ, ਥੋੜਾ ਜਿਹਾ ਮਿਹਨਤੀ ਹੈ। ਇਹਨੇ ਛਾਂ ਛੂੰ ਵਧੀਆ ਕਰ ਰੱਖੀ, ਅੱਧਿਆਂ ਨੇ ਤਾਂ ਮਚਾ ਲਿਆ, ਉਹ ਬਿੱਲ ਹੀ ਪਏ ਆ ਲੋਕਾਂ ਦੇ।
ਜੇ ਇਹਦੀ ਥਾਂ ਤੇ ਬਾਈ ਇਹਨੂੰ ਪੱਟ ਕੇ ਲਾਉਣਾ ਹੋਵੇ।
ਜਿਹਦੇ ਕੋਲੇ ਪਏ ਵਿਹਲੇ ਚੱਕ ਲੈਣੇ ਆ।
ਇਹਦਾ ਬਾਹਲੇ ਕਮੈਂਟ ਬਹੁਤ ਕਰਦੇ ਥੱਲੇ।
ਬਾਈ ਆਪਣੇ ਕੋਲ ਘਰੇ ਟੋਆ ਪੱਟ ਕੇ।
ਉਹਦੇ ਪੱਟਾ ਦਾ ਕੰਮ ਚੰਗਾ ਯਾਰ।
ਇਹ ਨਾ ਤੁਸੀਂ ਇੱਕ ਇੱਕ ਇੱਟ ਦਾ ਬਣਾ ਲਓ ਆਹ।
ਕਾਗਜ਼ ਤਾਂ ਲਾਉਣਾ ਹੀ ਪਊਗਾ।
ਨਹੀਂ ਨਹੀਂ, ਲੋੜ ਹੀ ਨਹੀਂ ਬਾਈ। ਜਿਹੜਾ ਪਲਾਸਟਰ ਕਰ ਲਈ ਡਿੱਗੀ, ਜਿਵੇਂ ਗੁਰਦੁਆਰੇ ਨੇ ਆਪਣੇ ਪੈਰ ਧੋਣ ਵਾਲੀ ਹੁੰਦੀ ਖੇਲ ਜੀ, ਉਹ ਬਣਾ ਲਈ।
ਪਾਣੀ ਪਾਈ ਪਾਣੀ ਤਾਂ ਪਾਉਣੀ।
ਆ ਵੱਡੀ ਹੈ। ਪਾਣੀ ਹੋਣਾ ਚਾਹੀਦਾ, ਉਨਾ ਹੀ ਰਹਿਣਾ ਚਾਹੀਦਾ ਪਾਣੀ।
ਥੱਲੇ ਤਰਪਾਲ ਹੋਊਗਾ ਤੇ
ਪਾਣੀ ਰੋਜ਼ ਵਾਂਗੂ ਹੀ ਪਾਉਣਾ ਜਾਂ ਕਿਵੇਂ ਆ ਬਾਈ?
ਪਾਣੀ ਚੇਂਜ ਕਰਨਾ ਪੈਂਦਾ ਵਿੱਚ?
ਨਹੀਂ ਨਹੀਂ ਬਾਈ,
ਨਹੀਂ, ਕੋਈ ਚੇਂਜ ਨਹੀਂ।
ਕੋਈ ਜਦੋਂ ਮਾੜਾ ਮੋਟਾ ਘਟਦਾ ਉਦੋਂ ਤਾਜ਼ਾ ਪਾਣੀ ਪਾ ਦਿਓ ਇਹਨੂੰ ਬਸ। ਉਹ ਐ ਨਹੀਂ ਪਾਉਣਾ ਛੜਕਾ ਕੇ, ਬਸ ਕੰਨੀ ਦੇ ਪਾ ਦਿਓ।
ਉਹਨਾਂ ਕੁ ਪਾ ਦੇ ਲੈਵਲ ਜਾਂ।
ਹਾਂ, ਲੈਵਲ ਬਣਾਈ ਰੱਖਿਓ।
ਆਵੇ ਲੈਵਲ ਤਾਂ ਆਪੇ ਹੀ ਬਣ ਜਾਂਦਾ।
ਸੜਕ ਕੀ ਕਰਿਆ ਹੋਇਆ।
ਖੜੇ ਪਾਣੀ ਦੇ ਚ ਉਹ ਨਹੀਂ ਮਰਦੀ ਬਦਬੂ?
ਨਹੀਂ, ਆ ਵੇਖ ਕਿੰਨੀ ਕੁ ਮਰ ਜਾਂਦੀ ਆ। ਆ ਸੁੰਗੀ ਜਾ ਬਣਾਉਂਦੀ ਰਹਿਣ।
ਨਹੀਂ ਨਹੀਂ, ਕੋਈ ਨਹੀਂ।
ਇਹ ਬੂਟੀ ਇਹ
ਸਾਫ ਆ ਪਾਣੀ ਆਵੇ ਪੂਰਾ।
ਹਾਂ, ਸਾਫ ਹੈ।
ਹੈ ਬਾਈ, ਵੈਸੇ ਸ਼ਾਨ ਵਾਲੇ।
ਜੇ ਮੁਸ਼ਕ ਮਾਰਦਾ ਨੇ ਰਸੋਈ ਕੋਲੇ ਤਾਂ ਸਚਾਰੇ ਬਹੁਤ ਆ ਬੰਦੇ।
ਮੰਨ ਲਾ ਅੱਜ ਲਈਏ, ਕਿੰਨੇ ਕੁ ਦਿਨਾਂ ਚ ਹੋ ਜਾਂਦਾ ਹੈ? ਜੇ ਮੰਨ ਲਓ ਅੱਜ ਲਈਏ, ਕਿੰਨੇ
ਮੇਰਾ ਉਹ ਆਪਣਾ ਤੁਸੀਂ ਦੇਖਿਆ, ਮੈਨੂੰ 4-5 ਦਿਨ ਹੋਇਆ ਛੱਡੇ ਨੂੰ, ਉਹ ਸਾਰਾ ਕਵਰ ਕਰ ਗਿਆ।
ਬਹੁਤ ਛੇਤੀ।
ਇਹ ਇੰਨਾ ਹੀ ਬਹੁਤ ਹੈ, ਇੰਨਾ ਜਾ ਕੇ ਛੱਡ ਦਿਓ ਇਹ ਚ, ਇਹ ਤੁਹਾਡਾ 10-15 ਦਿਨਾਂ ਚ ਸਾਰਾ ਕਵਰ ਕਰ ਜੂਗਾ।
ਅੱਛਾ, ਆਪੇ ਫੈਲ ਜੂ ਅੱਗੇ।
ਪੈਂਦਾ ਜੀ।
ਹੈ
ਫੇਰ ਨਹੀਂ ਮੁੱਕਦਾ ਇਹ।
ਵੀ
ਇੰਨਾ ਪਾ ਦੇ ਬੱਕਰੀ ਨੂੰ ਇੱਕ ਬਹੁਤ ਹੈ।
ਰਹਿਣਾ ਪਾਉਣਾ ਜੀ।
ਇਹ ਤਾਂ ਵੀਰੇ ਉਹੀ ਐਕਸਟਰਾ ਚੀਜ਼ ਹੈ, ਇਹ ਤਾਂ ਫ੍ਰੀ ਆਫ ਕਾਸਟ ਹੈ। ਇਹ ਤਾਂ ਜੇ ਤੁਸੀਂ ਕਰਨਾ, ਕੋਈ ਜ਼ਰੂਰੀ ਨਹੀਂ ਹੈ ਬੱਕਰੀਆਂ ਵਾਸਤੇ। ਮੰਨ ਲਓ ਅਸੀਂ ਬਣਾਉਣਾ ਹੀ ਬਣਾਉਣਾ ਇਹ। ਇਹ ਤਾਂ ਜੇ ਤੁਸੀਂ ਕਰ ਲਓਗੇ ਫ੍ਰੀ ਚ ਹੈ, ਇਹ ਚ ਕੋਈ ਰੇਹ ਨਹੀਂ ਪਾਉਣੀ। ਮੱਝਾਂ ਵੀ
ਮੁਰਗੀਆਂ ਨੂੰ ਐ ਪਾ ਦੇਣਾ ਸੁਕਾ ਸਕੂ ਕੇ।
ਸੁਕਾ ਕੇ ਵੀ ਪਾ ਸਕਦੇ ਇਹਨੂੰ, ਐਂ ਵੀ ਖਾ ਜਾਂਦੀਆਂ।
ਖਾ ਜਾਂਦੀਆਂ ਯਾਰ।
ਐਂ ਖਾ ਜਾਂਦੇ।
ਇਹ ਤਾਂ ਕਈ ਇਹਨਾਂ ਦੀਆਂ ਬੱਕਰੀਆਂ ਗਿੱਝੀਆਂ ਇੱਥੋਂ ਆ ਕੇ ਵਿੱਚੋਂ ਖਾ ਜਾਂਦੀਆਂ ਆਪੇ।
ਨੈਟ ਮਾਰ ਦੇਣੀ।
ਮੇਮਣੇ ਮੂਹਣੇ। ਇਹ ਬਹੁਤ।